ਅੱਜ ਅਸੀਂ ਸਾਰੇ ਡੀਸੀ ਮੈਡਮ ਨੂੰ ਮੰਗ ਪੱਤਰ ਦੇਣ ਆਏ ਸੀ ਕਿਸਾਨਾਂ ਦੀ ਬਹੁਤ ਬੁਰੀ ਹਾਲਾਤ ਹੈ ਨਰਮੇ ਦੀ ਨਕਲੀ ਬੀਜਾ ਕਾਰਨ ਨਕਲੀ ਛਪਰਿਆਂ ਕਾਰਨ ਨਕਲੀ ਖਾਦਾਂ ਕਾਰਨ ਸਾਰੇ ਨਰਮੇ ਖਰਾਬ ਹੋ ਗਏ ਕਿਸਾਨ ਆਤਮ ਮਤਿਆ ਕਰਨ ਤੇ ਮਜਬੂਰ ਹੋ ਰਿਹਾ ਹੈ ਅੱਜ ਨਰਮੇ ਦੀ ਫਸਲ 4 ਸਾਲ ਹੋ ਗਏ ਜੀ ਬਿਲਕੁਲ ਫਸਲ ਨਹੀਂ ਹੋ ਰਹੀ ਨਰਮਾ 벨ਟ ਬਿਲਕੁਲ ਖਰਾਬ ਹੈ ਕਿੰਨੂ ਦੀ ਫਸਲ ਜੇ ਗੱਲ ਕਰੀਏ ਤਾਂ ਪਿਛਲੇ ਸਾਲ ਜੀਰੋ ਸੀ ਬਿਲਕੁਲ ਕੋਈ ਨਹੀਂ ਆਮਦਨੀ ਹੋਈ ਐਤਕੀ ਫੇਰ ਕੁਦਰਤੀ ਮਾਰ ਨਾਲ ਫੇਰ ਫਲ ਘਟੇ ਬਿਲਕੁਲ ਤੇ ਨਰਮੇ ਦੀ ਫਸਲ ਦੀ ਆਪਾਂ ਗੱਲ ਕਰੀਏ ਤਾਂ ਨਰਮੇ ਦੀ ਫਸਲ ਗੁਲਾਬੀ ਸੁੰਡੀ ਕਾਰਨ ਚਿੱਟੀ ਮੱਖੀ ਕਾਰਨ ਬਿਲਕੁਲ ਖਰਾਬ ਹੈ ਮੈਂ ਪੰਜਾਬ ਸਰਕਾਰ ਤੋਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਡੀਸੀ ਮੈਡਮ ਨੂੰ ਹੀ ਅਸੀਂ ਇਹ ਮੰਗ ਕਰੀ ਹੈ ਵੀ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਸਾਨੂੰ ਮੁਆਵਜ਼ਾ ਨਹੀਂ ਸਾਨੂੰ ਪਹਿਲੀ ਗੱਲ ਤਾਂ ਸਪਰੇਅ ਦਿਓ ਹੁਣ ਫਰੀ ਹਰੇਕ ਕਿਸਾਨ ਨੂੰ ਫਰੀ ਸਪਰੇਅ ਫਰੀ ਉਹਦੇ ਤੇ ਸਪਰੇਅ ਕਰਾਵੇ ਉਹਨੂੰ ਸਰਕਾਰ ਗਵਰਨਮੈਂਟ ਕਰਾਵੇ ਇਹ ਪ੍ਰਕਿਰਤਿਕ ਹੈ ਇਹ ਕੋਈ ਐਸੇ ਤਾਂ ਨਹੀਂ ਵੀ ਇੱਕ ਸਪਰੇਅ ਨਾਲ ਮਰ ਜਾਣੀ ਇਹ ਤਾਂ ਸਾਰੇ ਇਲਾਕੇ 'ਚ ਕੋਈ ਸਰਕਾਰ ਇਹੋ ਜੀ ਦਵਾਈ ਦੇਵੇ ਸਾਰੇ ਗੁਲਾਬੀ ਸੁੰਡੀ ਤੇ ਚਿੱਟੇ ਮਥਰ ਨਾਲ ਜਿਹੜਾ ਅਟੈਕ ਹੋਇਆ ਉਹ ਰੁਕੇ ਦੂਜੀ ਅਸੀਂ ਇਹ ਡੀਸੀ ਮੈਡਮ ਰਾਹੀ ਸਰਕਾਰ ਨੂੰ ਅਲਟੀਮੇਟਮ ਵੀ ਦਿੱਤਾ ਹੈ ਜੇ 10 ਦਿਨਾਂ ਚ ਕਿਸਾਨਾਂ ਨੂੰ ਸਪਰੇਅ ਮੁਹੱਈਆ ਨਾ ਕਰਾਈ ਗਈ ਜੇ ਕਿਸਾਨਾਂ ਦੀ ਮਦਦ ਨਾ ਕਰਾਈ ਗਈ ਅਸੀਂ ਬਹੁਤ ਵੱਡੇ ਸੰਘਰਸ਼ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ ਸਾਰੇ ਕਿਸਾਨ ਭਰਾਵਾਂ ਨਾਲ ਪਿੰਡਾਂ 'ਚ ਹਰੇਕ ਪਿੰਡ 'ਚ ਗੱਲ ਕਰਕੇ ਸਾਰੀ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਅਸੀਂ ਧਰਨਾ ਲਾਈਏ ਇਹ ਕੋਈ ਹੋਰ ਸੰਘਰਸ਼ ਕਰਾਂਗੇ ਉਹ ਰਣਨੀਤੀ ਅਗਲੀ ਬਣਾ ਕੇ ਸਾਰੀ ਅੱਗੇ ਦੱਸੀ ਜਾਊਗੀ ਕਿਸਾਨ ਭਰਾਵਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਕਾਂਗਰਸ ਪਾਰਟੀ ਦਾ 10 ਦਿਨ ਬਾਅਦ ਜੇ ਨਹੀਂ ਕਰਦੇ ਤਾਂ ਸਾਡਾ ਸਾਥ ਦਿਓ ਅਸੀਂ ਤੁਹਾਡੇ ਨਾਲ ਕਿਸਾਨਾਂ ਦੇ ਨਾਲ ਖੜਾਂਗੇ ਤੇ ਦਰੀ ਵੀ ਵਿਛਾਵਾਂਗੇ ਧੰਨਵਾਦ ਜੀ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਸਤਿ ਸ੍ਰੀ ਅਕਾਲ ਔਰ ਜਿਹੜੇ ਤੁਸੀਂ ਇੱਥੇ ਸਾਰੇ ਪਹੁੰਚੇ ਹੋ ਅੱਜ ਕਿਸਾਨਾਂ ਦੇ ਮਸਲੇ ਨੂੰ ਲੈ ਕੇ ਬਲਵਾਨਾ ਹਲਕੇ ਦੇ ਜਿਹਨੇ ਲੀਡਰਸ਼ਿਪ ਹੈ ਔਰ ਜਿਨੇ ਆਗੂ ਇੱਥੇ ਪਹੁੰਚੇ ਸਭ ਦੀ ਮੈਂ ਧੰਨਵਾਦ ਦੀਆਂ ਕਿਉਂਕਿ ਅਸੀਂ ਪਿਛਲੇ 4-5 ਸਾਲ ਤੋਂ ਦੇਖ ਰਹੇ ਹਾਂ ਕਿ ਕਿਸਾਨ ਨੂੰ ਬਹੁਤ ਕੁਦਰਤ ਦੀ ਵੀ ਮਾਰ ਵੱਜ ਰਹੀ ਹੈ ਔਰ ਉਸ ਤੋਂ ਪ੍ਰਸ਼ਾਸਨ ਦੀ ਉਸ ਤੋਂ ਵੀ ਜ਼ਿਆਦਾ ਨਰਮਾ ਜੋ ਇਸ ਸਾਲ ਖਰਾਬ ਹੋ ਰਿਹਾ ਹੈ ਗੁਲਾਬੀ ਸੁੰਡੀ ਹੈ ਉਸ ਦੇ ਨਾਲ ਨਾਲ ਜਿਹੜੇ ਦੇਖ ਰਹੇ ਅਸੀਂ ਬੀਟੀ ਜਿਹੜੀ ਕਾਟਨ ਹੈ ਉਹਦਾ ਬੀਜ ਨਕਲੀ ਹੈ ਔਰ ਖਾਦ ਜਿਹੜੀ ਹੈ ਉਹ ਵੀ ਸਹੀ ਨਹੀਂ ਮਿਲ ਰਹੀ ਔਰ ਐਸ ਕਰਕੇ ਸਾਡਾ ਦਿਨ ਪਰ ਦਿਨ ਕਿਸਾਨ ਜੋ ਮਾਰਿਆ ਜਾ ਰਿਹਾ ਹੈ ਔਰ ਉਹਦੇ ਵਿੱਚ ਪ੍ਰਸ਼ਾਸਨ ਜਿਹੜਾ ਹੈਗਾ ਕੋਈ ਸਾਥ ਨਹੀਂ ਦੇ ਰਿਹਾ ਤਾਜਸੀ ਡੀਸੀ ਮੈਡਮ ਦੇ ਦਫਤਰ ਪਹੁੰਚ ਕੇ ਕਿਸਾਨਾਂ ਵੱਲੋਂ ਇੱਕ ਮੰਗ ਪੱਤਰ ਰੱਖਿਆ ਹੈ ਕਿ ਕਿਸਾਨਾਂ ਨੂੰ ਸਹੀ ਜੋਖਾ ਦਿੱਤੀ ਜਾਵੇ ਔਰ ਵੀ ਸਹੀ ਦਿੱਤਾ ਜਾਵੇ ਉਸ ਦੇ ਨਾਲ ਨਾਲ ਸਾਡਾ ਜੋ ਵੀ ਉਹਦਾ ਬਣਦਾ ਮੁਆਵਜ਼ਾ ਪਿਛਲਾ ਅਜ ਤੱਕ ਉਹ ਵੀ ਨਹੀਂ ਦਿੱਤਾ ਗਿਆ ਤਾਂ ਅਸੀਂ ਮੰਗ ਪੱਤਰ ਦੇਣ ਤੇ ਪਹੁੰਚੇ ਜੀ ਸਾਰੇ ਔਰ ਇੱਥੇ ਸਭ ਦਾ ਪਹੁੰਚਣ ਤੇ ਮੈਂ ਬਹੁਤ-ਬਹੁਤ ਧੰਨਵਾਦੀ ਹਾਂ ਮੈਂ ਰਾਜਿੰਦਰ ਪੁਨੀਆਂ ਬਲਾਕ ਪ੍ਰਧਾਨ ਕਾਂਗਰਸ ਕਮੇਟੀ ਹਲਕਾ ਬਲਵਣਾ ਮੇਰੀ ਬੇਨਤੀ ਹੈ ਕਿ ਬਾਗਾਂ ਦੇ ਫਰੂਟ ਇਸ ਵਾਰ 20% ਦੇ 25% ਹੀ ਹੈ ਤੇ ਬਾਗਾਂ ਦਾ ਖਰਚਾ ਜਿਹੜਾ ਆਇਆ ਉਹ ਲਗਭਗ ਹਰ ਕਿਸਾਨ ਪਹਿਲੀ ਗੱਲ ਤਾਂ 50% ਬਾਗ ਟੈਂਪਰੇਚਰ ਦੇ ਨਾਲ ਖਤਮ ਹੋ ਗਏ ਜਿਹੜੇ بچਣ ਵਾਲੇ ਹੈ ਉਹਨਾਂ ਨੂੰ ਬਚਾਉਣ ਵਾਸਤੇ ਉਹਨਾਂ ਵਾਸਤੇ ਦਵਾਈਆਂ ਦਿੱਤੀਆਂ ਜਾਣ ਲਗਭਗ ਕਮ ਤੋਂ ਕਮ 40000 ਰੁਪਏ ਕਿਲੇ ਦਾ ਬਾਗਾਂ ਦਾ ਖਰਚਾ ਆਇਆ ਉਹਨੂੰ ਬਚਾਉਣ ਵਾਸਤੇ ਫਰੂਟ ਤਾਂ ਬਹੁਤ ਵੱਡੀ ਗੱਲ ਹੈ ਸੋ ਮੇਰੀ ਬੇਨਤੀ ਹੈ ਕਿ ਬਾਗਾਂ ਵਾਸਤੇ ਦਵਾਈਆਂ ਸਪਰੇਅਰ ਜਿਹੜੀ ਵੀ ਕੋਈ ਉਹਨਾਂ ਨੂੰ ਬਚਾਉਣ ਵਾਸਤੇ ਜਿੰਨਾ ਵੀ ਕੋਈ ਸਹਾਇਤਾ ਸਰਕਾਰ ਪੰਜਾਬ ਸਰਕਾਰ ਕਰਦੀ ਹੈ ਉਹਨੂੰ ਮੈਂ ਬੇਨਤੀ ਕਰਦਾ ਵੀ ਕੀਤੀ ਜਾਵੇ ਤਾਂ ਜੋ ਬਾਗ ਬਚ ਸਕਣ ਧੰਨਵਾਦ